ਮੈਂ ਤੁਹਾਨੂੰ ਦੱਸਿਆ ਹੈਗਾ ਨਾ ਕਿ ਅਸੀਂ ਬੁੱਕਾਂ ਭੁੱਲ ਗਏ ਸੀਗੇ ਬੁੱਕਾਂ ਲੈਣ ਆਏ ਸੀਗੇ ਤੇ ਆ ਪਿੱਛੇ ਰਾਹੁਲ ਬੁੱਕਾਂ
ਇਹਨਾਂ ਕੋਲ ਲੈ ਕੇ ਗਏ ਸੀ ਜੀ
ਮਿਲ ਗਈਆਂ?
ਸੈਕਿੰਡ ਸੈਕਿੰਡ ਹੈਂਡ ਹੋਣਗੇ ਜੀ ਸਾਈਡ ਇਹ ਬਦਲੀ ਕਦੋਂ ਸੀਗੀ ਜੀ? ਪਿਛਲੀ ਵਾਰ ਜੀ। ਭਾਈ ਆਪਣੇ ਕੋਲ ਸੈਕਿੰਡ
ਆ ਲੈ ਇਹਦਾ ਚੈੱਕ
ਕਾਹਦੀ ਲੈਣੀ ਹੈ এনवायरमेਂਟ
ਪੰਜਾਬੀ ਕੰਪਲਸਰੀ
ਲਿਖ ਅੱਛਾ ਅੱਛਾ ਕੰਪਲਸਰੀ ਦੇਖ ਲੈ ਸਿਲੇਬਸ ਦੇਖ ਲੈ।
ਇਹ ਕਿਹਦੀ ਹੈ? ਪੰਜਾਬੀ ਯੂਨੀਵਰਸਿਟੀ ਦੇ ਦਾ ਇਹ ਤਾਂ ਜੀ।
ਪੰਜਾਬੀ ਹਾਂ
ਹੂੰ।
ਤੇ ਇੰਗਲਿਸ਼ ਦੀ ਇਹਦੇ ਚ ਹੈ ਨਹੀਂ ਜੀ ਐਮਬੀਡੀ ਚ ਜੀ? ਨਵੀਂ ਹੈ ਜੀ।
ਚਲੋ ਬਸ ਕਰ ਇਹਨੂੰ ਚਾਹੀਦੀ ਹੈ
ਮੈਨੂੰ ਹੀ ਚਾਹੀਦੀ ਹੈ ਜੀ।
ਆਪਾਂ ਨੂੰ ਇੱਥੇ ਕਿੰਨਾ ਕੁ ਪ੍ਰਾਈਸ ਘੱਟ ਮਿਲਦਾ ਜੀ ਮੰਨ ਲਓ ਤਲਵੰਡੀ ਨਾਲੋਂ ਜੀ? ਹੈ ਵਾਹਵਾ ਫ਼ਰਕ ਪੈ ਜਾਂਦਾ। ਇੱਥੋਂ ਲੈ ਜਾ ਕਰਾਂਗੇ ਫਿਰ
ਆ ਉੱਨੀ ਦੀ ਨਹੀਂ ਜੀ ਫਿਰ ਜੀ।
ਨਵੀਂ ਫਿਰ ਆਈ ਨਹੀਂ ਹਜੇ
ਤੇ ਇਹ ਜੀ ਫਿਰ ਸਿਲੇਬਸ ਨਹੀਂ ਫ਼ਰਕ ਪਿਆ ਹੋਣਾ ਜੀ।
ਇਹ ਚ ਫਿਰ ਗ੍ਰਾਮਰ ਬਦਲੀ ਹੋਈ
ਹਾਂਜੀ ਉਹੀ ਕਹਿੰਦੇ ਸੀ। ਇਹ ਤਾਂ ਸਹੀ ਹੈ ਜੀ।
ਇਹ ਸਹੀ ਹੈ ਇਹ ਚ ਥੋੜੀ ਨਾ ਥੋੜੀ ਹੋਣਗੀ ਥੋੜੀ ਜਿਹੀ ਬਸ ਜੇ ਤੇਰੇ ਕੋਲ ਕਾਪੀ ਹੈ ਦੂਸਰਾ ਤਾਂ ਇਹਦਾ ਘੱਟ ਲਾ
ਗ੍ਰਾਮ ਇਹ ਦੋ ਸੌ ਚਾਲੀ ਦੇ ਜੀ।
ਮਹਿੰਗੀ ਹੈ ਨਾ।
ਅੱਸੀ ਰੁਪਏ ਦੀ ਅੱਸੀ ਰੁਪਏ ਦੀ ਬਾਕੀ ਗ੍ਰਾਮਰ ਸਾਰੀ ਪੂਰੀ ਹੈ
ਹੈਂ
ਹੋਰ ਘੱਟ ਨਹੀਂ ਲੱਗਦੀ?
ਦੋ ਸੌ ਚਾਲੀ ਹੈ
ਉਹ ਤਾਂ ਠੀਕ ਹੈ ਜੀ ਹੈ ਵੀ ਹੈ ਨਹੀਂ ਵਿੱਚ ਮਟੀਰੀਅਲ ਹੈ ਨਹੀਂ।
ਪਰਚੀਆਂ।
ਆਹ ਰੇਟ ਹੀ ਦੇ ਦੇ
ਮੇਨ ਦੀਆਂ ਚੀਜ਼ਾਂ ਸੀ ਇਹਨਾਂ ਦੀਆਂ ਹੀ ਪਰਚੀਆਂ ਬਣਾ ਰੱਖੀ ਜਾਂਦੇ ਨੇ ਜੀ।
ਜਿਹੜੀਆਂ ਮੇਨ ਮੇਨ ਚੀਜ਼ਾਂ ਉਹ ਪਰਚੇ ਬਣਾਏ
ਦੋ ਘੱਟ ਦੇ ਦੇ ਸੱਠ ਰੁਪਏ ਦੇ ਦੇ ਸੱਠ ਰੁਪਏ
ਹੈ ਜੀ। ਦੇਖ ਲਓ ਜੇ ਲੈਣੀ ਤਾਂ।
ਬਾਕੀ ਤਾਂ ਠੀਕ ਹੈ ਬਸ ਆਹ ਪਹਿਲੇ ਬਸ ਤੋਂ ਬਾਅਦ ਨਹੀਂ ਹੈਗੇ ਫਿਰ
ਪਹਿਲੇ ਤੋਂ ਇਹ ਤੇ ਮੰਗਾ ਲਈ ਫਿਰ।
ਪਹਿਲੀ ਹੈ ਬਸ ਤੋਂ ਬਾਅਦ ਸਾਰੇ ਪੂਰੀ ਹੈ ਤੈਨੂੰ ਮੈਂ ਇਹ
ਓਏ ਊਂ ਫੋਟੋਆਂ ਖਿੱਚ ਲਈ ਕਿਸੇ ਤੋਂ ਪੜ੍ਹਨਾ ਕੁਛ।
ਸਾਰੀ ਪੂਰੀ ਹੈ ਅੱਗੇ ਦੇਖ ਤੂੰ ਦੇਖ ਲੈ ਅੱਗੇ ਚੈੱਕ ਕਰ ਲੈ
ਬਾਕੀ ਹੈ।
ਬਾਕੀ ਤੈਨੂੰ ਬਾਕੀ
ਫੋਟੋ ਕਾਪੀ ਕਢਾ ਲੂਗਾ ਜੀ ਉਹ ਤਾਂ ਫੋਟੋ
ਹਾਂ।
ਦਾ ਕਢਾ ਦੂੰਗਾ ਖੜ ਜਾ ਤੂੰ।
ਕਾਪੀ ਨਿਕਲ ਆਊ ਯਾਰ।
ਬਾਕੀ ਸਾਰਾ ਪੂਰਾ ਹੀ?
ਦੇਖ ਲੈ ਯਾਰ।
ਆਪ ਹੀ ਚੈੱਕ ਕਰ ਲੈ ਬਸ ਤੈਨੂੰ ਆਪ ਹੀ ਇਸ ਤਾਂ ਮੈਂ ਤਾਂ ਕਹਿ ਕੇ ਦੇਈ ਜਾਂਦਾ
ਮੈਨੂੰ ਤਾਂ ਪਤਾ ਨਹੀਂ ਜੀ ਮੈਂ ਤਾਂ ਪੜ੍ਹਿਆ ਹੀ ਨਹੀਂ।
ਇਹ ਤਾਂ ਇਕੱਲੇ ਪੇਪਰ ਦੇਣੇ ਜਾਊਗਾ ਜੀ।
ਨਾ ਨਾ ਇਹ ਤਾਂ ਪੜਿਆ ਹੋਇਆ ਹੈਗਾ।
ਸਾਰੇ ਪੇਪਰ ਦੇ ਨਹੀਂ ਜਾਂਦੇ
ਪਰ ਆ ਮੈਨੂੰ ਇੰਨਾ ਨਹੀਂ ਪਤਾ ਨਹੀਂਗਾ
ਉਹ ਨਹੀਂ ਐਕਸਪੀਰੀਅੰਸ ਬੋਲਦਾ ਇਹਦਾ ਐਕਸਪੀਰੀਅੰਸ ਬੋਲਦਾ ਜੀ।
ਨਹੀਂ ਨਹੀਂ ਬਾਕੀ ਦਾ ਠੀਕ ਠੀਕ ਹੈ ਠੀਕ
ਸੈਕਿੰਡ ਉਹ ਸੈਕਿੰਡ ਸਮੈਸਟਰ ਦੀ ਨਹੀਂ ਪੜਿਆ ਯਾਰ ਪਹਿਲੇ ਦੀ ਪੜਿਆ ਅਗਲਾ।
ਉਲਝਦਾ ਕਾਹਤੋਂ?
ਉਲਝ ਉਲਝ ਜਾਂਦਾ ਕਈ ਵਾਰ।
ਤੇ ਜੀ ਹੋਰ ਮੈਂ ਕਾਹਦੀ ਲੈਣੀ ਸੀਗੀ? ਲੈਫਟੀ ਦੀ ਤਾਂ ਹੈਗੀ ਨਹੀਂ ਕੋਲ।
ਇਲੈਕਟਿਵ ਇਹ ਇਲੈਕਟਿਵ ਦੀ ਮੇਰੇ ਕੋਲ 2019 ਵਾਲੀ ਪਈ ਆ ਉਹ ਤਾਂ ਨਹੀਂ ਕੋਈ ਚੱਕਰ ਹੀ ਸਹੀ।
ਐ ਨਹੀਂ ਪਤਾ ਲੱਗਣਾ ਤੈਨੂੰ ਵੀ
ਆ ਜੱਸੀ ਮੈਂ ਬਾਕੀ ਮੈਂ ਦੇਖ ਲੂੰਗਾ ਚੈੱਕ ਕਰਕੇ ਇਹ ਚੇਂਜ ਕਰ ਲਈ ਠੀਕ ਹੈ।
ਦੇਖ ਹੀ ਲੈ ਬਸ ਵਾਰੀ ਵਾਰੀ ਕਿਉਂ ਦੇਖੇਗਾ
ਤਗੜਾ ਸੱਪ ਸਾਡੇ ਨਾਲ ਆਹ ਆਇਆ ਜੀ।
ਜਮਾ ਸਹੀ ਬਸ ਵਧੀਆ ਕਿੰਨੇ ਜੀ?
150 150 ਦੇ ਦੇ ਤੁਹਾਨੂੰ
150 ਹੀ ਆ ਨਹੀਂ ਇਹਦਾ ਕਿੰਨਾ ਕਰਿਆ ਜੀ?
80 ਰੁਪਏ।
ਤੇ ਇਹਦੇ ਹੀ
ਆ ਲੈ ਸਾਰੀ ਪੂਰੀ ਹੈ ਤੈਨੂੰ ਮੈਂ ਦਿਖਾ ਦੇਣਾ ਹੈ।
ਬਸ ਸਿਲੇਬਸ ਇਹਦਾ ਚੇਂਜ ਨਾ ਹੋਵੇ ਜੀ।
ਇਹਦਾ ਨਹੀਂ ਚੇਂਜ ਹੈਗਾ।
140 ਹੋ ਗਏ।
ਆ ਲੈ ਬਸ ਸਿਰਫ
ਸੱਤੀ ਨਹੀਂ ਕਰਦੀ।
ਆਹ ਪਹਿਲੇ ਬਸ ਆਹ ਸੱਤ ਅੱਠ ਪੇਜ ਹੀ ਹੈ ਤੈਨੂੰ ਮੈਂ ਤਾਂ ਹੀ ਇੰਨੇ ਘਟਾ ਦਿੱਤੇ ਤੈਨੂੰ।
ਕਿੰਨੇ ਕਟਾਉਣੇ ਆ?
ਨਹੀਂ ਤਾਂ ਇਹੀ ਕਿਤਾਬ ਘੱਟੋ ਘੱਟ 120 ਦੀ ਸੀਗੀ।
140
ਕਿੰਨੇ ਕੱਟੋਗੇ ਹੁਣ ਜੀ?
140 ਹੋ ਗਏ।
ਇੱਕ ਸੌ ਤੀਹ।
ਮੂਵੀ ਕਾਦੀ ਬਣਾਈ ਇਹਨਾਂ ਤੂੰ?
ਇਹਦਾ ਬਲੌਗ ਆ ਸਾਡਾ ਜੀ।
ਹਾਂ ਜੀ ਇਹਦਾ ਬਲੌਗ ਬਣਾਈ ਜਾਂਦੇ ਜੀ।
ਕੀ ਬਣਾ
ਚੈਨਲ ਆਈ ਫਿਟਨੈਸ ਤਲਵੰਡੀ
ਚੈਨਲ ਆ ਜੀ ਸੀਗਾ ਅੱਜ ਆਰਮੀ ਦਾ ਜੀ।
ਅੱਜ ਵੀ
ਨਾਲੇ ਮੈਂ ਕਿਹਾ ਜੀ
ਅੱਜ 24 ਜੀ।
ਇਹ ਕਦੇ ਵਾਸਤੇ ਕਿ ਬਸ ਚ?
ਫਿਟਨੈਸ ਤਲਵੰਡੀ ਚੈਨਲ ਆਪਣਾ ਜੀ। ਤਰੀਕ ਪਾਤੀ ਚੱਕ। ਕਈ ਵਾਰ ਤਾਂ ਇੱਥੇ ਮੋੜਨ ਵੀ ਆ ਸਕਦਾ ਨਾ।
ਬਸ ਇੱਕ ਸਿਲੇਬਸ ਨਾ ਹੋਵੇ ਇਹ ਤਾਂ ਠੀਕ।
ਖੁਸ਼ ਆ?
ਇਹ ਤਾਂ ਮੈਂ ਹੀ ਫੋਟੋ ਸ਼ੀਟ ਲਾ ਦਿੰਦਾ ਦਸ ਪੇਜ ਇਹਦੇ 120 ਦੀ ਵੇਖ ਜਾਂਦੀ
ਚਲੋ ਕੋਈ ਨਹੀਂ
ਹੁਣ ਸਾਡੇ ਦਿਮਾਗ 'ਚ ਚੱਲ ਪਿਆ ਉਹ। ਤੁਹਾਡੇ ਨਹੀਂ ਚੱਲ ਕਈ ਵਾਰ ਹਾਂ।
ਉਹ ਲੈ ਜੀ ਜੀ ਪੜਨ ਦਾ ਕਿਤੇ ਦੇਖਾਂਗੇ।
ਸਾਰੀ ਪੂਰੀ ਹੈ ਕੋਈ ਇਹ ਨਾ ਸਮਝੀ ਵੀ ਇਹ ਚ ਕੁਝ ਹੋਰ
ਠੀਕ ਹੈ ਠੀਕ ਹੈ। ਨਾ ਨਾ ਜੀ। ਹਾਂ ਇਹ ਤਾਂ ਇੱਕ ਹੋਰ ਰਹਿੰਦੀ ਸੀ ਮੈਂ ਪਤਾ ਨਹੀਂ ਕਿਹੜੀ ਸੀਗੀ ਇਲੈਕਟਿਵ ਦੀ ਪਈ ਹੈ ਮੇਰੇ ਕੋਲ ਪੋਲੀਟੀਕਲ ਦੀ ਵੀ ਪਈ ਹੈ।
ਪੜਦਾ ਨਾ ਬਈ ਤੂੰ? ਪੜਦਾ ਵੀ ਨਾ ਬਈ ਤੂੰ?
ਪੜੂੰਗਾ ਪੜ੍ਹਦੀ ਆ ਹੋਰ ਕਾਹਦੇ ਵਾਸਤੇ ਫਿਰਦਾ ਮੈਂ ਆਹ ਕਿੱਟਾਂ ਦੇਖੀਆਂ ਨੇ ਸਟੂਡੈਂਟਾਂ ਦੇ।
ਆ ਫਿਰ
ਗੱਪ ਮਾਰੀ ਜਾਂਦਾ ਇਹ।
ਮੇਰੇ ਸਾਰੇ ਯਾਰ ਭਵਿੱਖ ਇੰਡੀਆ ਦਾ ਅੱਗੇ
ਜਾਵਾਂਗੇ ਪੜਦਾ ਵੀ ਹਾਂ ਆਉਣ ਵਾਲਾ ਮੁੰਡਾ ਆਈਪੀਐਸ
ਚੱਲ।
ਆਉਣ ਵਾਲਾ ਸਮਾਂ IS
ਆਈਪੀਐਸ ਏਐਸ IAS ਅਫਸਰ ਹੈ ਨਾ। ਯੂਪੀਐਸਸੀ ਦੀ ਤਿਆਰੀ ਕਰਨੀ ਹੈ ਇਹ ਤੋਂ ਬਾਅਦ।
140 ਜੀ।
ਹਾਂ।
ਠੀਕ ਹੈ ਜੀ।
ਪੂਰੇ ਇਕੱਠੇ ਆ ਵਾਧੂ ਇਕੱਠੇ ਆ, 60 ਰੁਪਏ ਲਾਈ
ਖੁਸ਼ ਆ ਪਹਿਲਾਂ ਦੱਸ।
ਖੁਸ਼ ਆਂ ਜੀ ਮੈਂ ਪੂਰਾ।
ਹੈ ਸਿਰਫ।
ਖੁਸ਼ ਆ?
ਹੱਸ ਕੇ ਦਿਖਾ ਦੇ ਚੰਗਾ ਹੱਸ ਕੇ ਦਿਖਾ ਦੇ।
ਕਿਤਾਬਾਂ ਯਾਰ ਕਿਤਾਬਾਂ 'ਚ ਕਦੇ ਮੋਲ ਤੋਲ ਨਹੀਂ ਕਰਨਾ ਯਾਰ।
ਹਾਂ ਪੜ੍ਹਾਈ ਮੌਕੇ ਆਪਾਂ ਕੋਈ ਉਹ ਨਹੀਂ ਕਰਨੀ।
ਹਾਂ ਜਦੋਂ ਇੰਨਾ ਖਾ ਪੀ ਲਿਆ।
ਫਿਰ ਐ ਕਰ 500 ਹੀ ਦੇ ਦਿੰਦਾ।
ਫਿਰ ਬੁੱਕ ਲੈ
ਉਹ ਕੱਟਦਾ ਸੀ ਕਹਿੰਦਾ ਉਹਦੇ ਵੀ 140 ਕੱਟ 70 ਰੁਪਏ ਲਾ।
ਹਾਂ ਤਾਂ ਹੀ ਮੈਂ ਕਹੀ।
ਫਿਰ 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 ਕਿਵੇਂ ਸੀ?
ਐ ਨਹੀਂ ਉਹ ਗੱਲ
ਤੈਨੂੰ ਮੈਂ 2022 ਦੇ ਨਵਾਂ ਡਿਸ਼ ਹੀ ਲਾਤਾ ਮੈਂ ਇੰਨੇ ਦੀ ਆ ਆ ਗਈ ਬਸ ਮੇਰੇ ਕੋਲ ਨਹੀਂ ਤਾਂ ਦੇਖ ਹੀ ਲੈਣੇ ਸੀ।
ਹਾਂ ਜੀ। ਨਾ ਨਾ ਇਹ ਤਾਂ ਉਹ ਅਸੀਂ
ਸਹੀ ਗੱਲ ਹੈ ਜੀ।
ਉਹ ਆ ਜਾਂਦੀ ਕਈ ਵਾਰ ਗਲਤ।
ਰੇਟ ਵੇਟ ਕਿਤਾਬਾਂ ਕਨੀ ਨਹੀਂ ਘਟਾਉਂਦੇ ਉਹ ਤਾਂ ਪੇਜੇ ਉਹ ਸੀ ਨਾ ਜੀ ਤਾਂ ਕਰਕੇ ਘਟਾ
ਗਲਤ ਆ ਜਾਂਦੀ ਕਈ ਵਾਰ ਗਲਤ।
ਹਾਂਜੀ ਤਾਂ ਕਰਕੇ।
ਚਲੋ ਠੀਕ ਹੈ ਜੀ ਧੰਨਵਾਦ।
ਠੀਕ ਹੈ ਜੀ ਸਤਿ ਸ਼੍ਰੀ ਅਕਾਲ ਜੀ।
ਕੀ ਗੱਲ ਰੇਟ ਓਏ ਰੇਟ ਕਿਤਾਬਾਂ ਪਿੱਛੇ ਤਾਂ ਯਾਰ ਕਿਤਾਬਾਂ ਪਿੱਛੇ ਰੇਟ ਨਹੀਂ ਘਟਾਉਣਾ ਪਰ ਗੱਲ ਸੀਗੀ ਯਾਰ ਜਿਹੜੇ ਜਿਹੜੇ ਮੇਨ ਚੀਜ਼ਾਂ ਸੀ ਉਹਨਾਂ ਦੀਆਂ ਤਾਂ ਜਨਤਾ ਨੇ ਪਰਚੀਆਂ ਬਣਾ ਕੇ ਅੱਧ ਰੇਟ 'ਚ ਕਟਾ ਰੱਖੀ ਸੀ ਤਾਂ ਕਰਕੇ ਵੀਹ ਤੀਹ ਰੁਪਏ ਦੀ ਇਹਨੇ ਊਂ ਕੱਟੀ ਹੋਊਗੀ।
ਇਸ ਵਿਸ਼ੇ ਤੇ ਗੱਲ ਕਰਨੀ ਹੁਣ ਇਸ ਵਿਸ਼ੇ ਤੇ ਗੱਲ ਕਰਦੇ ਹਾਂ। ਸਾਡੇ ਸਾ- ਸਾਡੇ ਨਾਲ ਹਾਂ ਹਾਂ। ਹਾਂ ਹਾਂ। ਹੁਣ ਇਸ ਵਿਸ਼ੇ ਤੇ ਇਸ ਵਿਸ਼ੇ ਤੇ ਗੱਲ ਕਰਦੇ ਹਾਂ। ਉਹ ਗੱਲ ਤਾਂ ਕਰ।
ਜਵਾਕ ਤੋਂ ਕਿਸੇ ਕੋਲੋਂ ਤੇ ਆ ਉਹ ਆਪਣੇ ਕੋਲ ਫੈਂਟੀ ਮਾਰਨ ਲੱਗ ਗਏ ਹਨਾ ਮਾੜੀ ਜੀ ਵੀ।
ਹਾਂ।
ਆਪਾਂ ਉਹ ਨਹੀਂ ਕਹਿੰਦੇ ਫੈਂਟੀ ਵੀ ਮਾਰਦਾ ਬੰਦਾ 240 ਦੀ ਕਹਿੰਦਾ ਮੇਰੇ ਕੋਲ।
ਨਹੀਂ। ਹੁਣ ਆਪਾਂ ਇਸ ਉਹ ਪੜ੍ਹਾਈ ਯਾਰ ਪੜ੍ਹਾਈ ਵਾਲੇ ਵਿਸ਼ੇ ਤੇ ਗੱਲ
ਪੜ੍ਹਾਈ ਵਾਲੀ ਹੈ ਪੜ੍ਹਾਈ ਵਾਲੀ ਕਰੀ ਜਾਂਦਾ ਮੈਂ ਤੈਨੂੰ ਜਵਾਕ ਤੋਂ ਵੀਹ ਤੀਹ ਰੁਪਏ ਦੀ ਕੱਟੀ ਹੋਊਗੀ ਪਾੜ ਕੇ।
ਹਾਂ। ਉਹ ਚੁੱਪ ਆ ਮੈਨੂੰ ਤਾਂ ਬੋਲ ਲੈਣ ਦੇ ਮੈਨੂੰ ਤਾਂ ਬੋਲ ਲੈਣ ਦੇ।
ਤੇ ਮੈਨੂੰ ਕਹਿੰਦਾ ਲੈ ਤੂੰ ਘਟਾਉਂਦਾ।
ਹਾਂ।
ਇਹ ਚੀਜ਼ ਨਹੀਂ ਸਹੀ ਕੀਤਾ। ਸਹੀ ਦੇ ਕੇ ਆਪਾਂ ਦਾ ਘਟਾਇਆ ਤਾਂ ਕੀ ਹੈ ਆਪ ਆਪ ਹੀ ਗਿਆ ਸੀ ਯਾਰ।
ਜਾਲੀ ਦੇ ਕੇ ਆਉਣੇ ਜਾਲੀ ਉਹਨੇ ਘੱਟ ਦਿੱਤੀ ਫਿਰ।
ਉਹ ਆਪਾਂ ਇਸ ਵਿਸ਼ੇ ਤੇ ਗੱਲ ਕਰਦੇ ਹਾਂ ਕਿ ਯਾਰ ਜਦੋਂ ਪੜ੍ਹਾਈ
ਹਾਂ ਕੋਈ ਕੋਈ ਬਾਣੀ ਬਾਣੀਆ ਬੰਦਾ ਯਾਰ ਬਾਣੀਆ ਬੰਦਾ ਉਹ ਬਾਣੀਆ ਬੰਦਾ ਕਦੇ ਘੱਟ ਕੇ ਚੀਜ਼ ਕਿੱਥੇ ਦੇ ਦੂਗਾ ਯਾਰ।
ਯਾਰ ਮੈਨੂੰ ਮੌਕਾ ਨਹੀਂ ਦਿੰਦੇ ਯਾਰ।
ਆਪ ਘਾਟਾ ਖਾ ਕੇ ਕਦੇ ਵੀ ਨਹੀਂ ਦਿੰਦਾ 1 ਰੁਪਏ ਦਾ ਤਾਂ ਕਰਕੇ ਫਿਰ।
ਹੂੰ।
ਆਪਾਂ ਹੁਣ ਮੈਡੀਕਲ
ਆ ਬੰਦਾ
ਇਹ ਬੰਦਾ ਯਾਰ ਇਹਦੇ ਇਹ ਯਾਰ ਇਹ ਬੰਦੇ ਨਾ ਬਸ ਕਮਾਲ ਹੀ ਹੈ।
ਕੱਚ ਬੰਦਾ ਲੈ ਆਂਦਾ ਨਾਲ ਅਸੀਂ ਜਮਾ ਹੀ।
ਤੇ ਵੀ ਕਰ ਲੈ ਬਸ ਆਪਾਂ। ਚਾਰ ਕੁ ਦਿਨਾਂ ਚ ਮੈਡੀਕਲ
ਆਹ ਤੁਹਾਡਾ ਭਰਾ ਚਮੇਚਾ ਵੀ ਦੇ ਕੇ ਜਾਊ ਵਰਦੀ ਦਾ ਦਿਖਾ ਦੇ
ਓ ਯਾਰ ਓਏ ਗੱਲ ਪਤਾ ਕੀ ਸੀ?
ਉਹ ਦਿਖਾ ਦੇ ਬਈ ਇੱਧਰ ਦੁਕਾਨਾਂ।
ਉਹ ਦਿਖਾ।
ਆਏ
ਯਾਰ ਮੈਨੂੰ ਤਾਂ ਮੌਕੇ ਨਹੀਂ ਦਿੰਦੇ ਬੋਲਣ ਦਾ ਯਾਰ।
ਚੱਲ ਬੋਲ ਹੁਣ ਤੈਨੂੰ
ਆ ਇੱਥੇ ਮੇਚਾ ਇੱਥੇ ਆਰਮੀ ਚ
ਤੁਸੀਂ ਬੋਲਿਓ।
ਉਹ ਪਾਣੀ
ਲੱਗ ਗਏ ਜਦੋਂ।
ਯਾਰ ਜਦੋਂ
ਤੇ ਲੱਗੀ ਚੱਲ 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 ਚੱਲ।
ਜਦੋਂ ਪੜ੍ਹਾਈ ਦੇ ਟਾਈਮ ਤੇ ਆਪਾਂ ਹਨਾ ਪੈਸਿਆਂ ਦੀ ਸਕੋਚ ਨਹੀਂ ਕਰਨੀ ਚਾਹੀਦੀ।
ਇੱਥੇ ਲੱਗੀ।
ਹੁਣ ਮੇਰੇ ਨਾਲ ਦਾ ਮੁੰਡਾ ਸੀਗਾ ਹੈਪੀ, ਉਹਨੇ ਫੀਸ ਭਰਨੀ ਸੀ, ਜਦੋਂ ਤਾਂ ਆਈਫੋਨ ਲੈਣਾ ਸੀਗਾ, ਉਹ ਤਾਂ ਸਾਈਕਲ ਵੀ ਵੇਚਤਾ
ਉਦੋਂ ਤਾਂ 11000 ਭਰਤਾ ਬਈ। 11 ਕਿਉਂ 30
ਠੀਕ ਹੈ।
30000
30000
ਸਾਈਕਲ ਸੂਕਲ ਕੂਲਰ ਕਾਲਰ ਵੇਚ ਕੇ ਬੰਦੇ ਨੇ ਫੋਨ ਲਿਆਂਦਾ ਹੈ।
ਆਈਫੋਨ ਲਿਆਂਦਾ ਹਨਾ, ਇੱਧਰ ਹਨਾ।
ਇੱਧਰ ਚੱਲ ਵੀਰੇ ਯਾਰ।
ਤੇ ਜਦੋਂ ਕੀ ਕੀਤਾ ਬਈ ਦੱਸੀ ਮਾੜਾ ਜਿਹਾ।
ਨਹੀਂ ਕਹਿੰਦਾ ਹਨਾ ਆਪਾਂ ਨਿੰਦਦੇ ਨਹੀਂ ਕਿਸੇ ਨੂੰ ਐਗਜ਼ਾਮਪਲ ਆ।
ਪਰ ਯਾਰ ਪੜ੍ਹਾਈ ਦੇ ਪਿੱਛੇ ਨਾ ਕਦੇ ਸੋਚ ਨਹੀਂ ਕਰਨੀ ਯਾਰ।
ਹਾਂ, ਕੀ ਯਾਰ
ਹਾਂ।
ਜੇ ਤੁਸੀਂ ਬਾਹਰ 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 ਬਹਿ ਕੇ ਵੀ ਯਾਰ ਸਕੂਲ ਦੇ
ਆਪਾਂ
ਆਹ ਦੇਖ ਓਏ ਆਹ ਦੇਖ ਇੱਧਰ।
ਕਲਾਸ ਲੈ ਯਾਰ ਦੇਖੀ ਟੌਪਿਕ ਕੀ ਸੀਗਾ ਤੇ ਇਹ ਸਾੜੀਆਂ ਬਾਬੇ ਯਾਰ ਤੁਸੀਂ ਯਾਰ ਚਾਹੇ ਬਾਹਰ ਜਾ ਕੇ ਵੀ ਬਾਹਰ ਬਹਿ ਕੇ ਵੀ ਪੜ੍ਹ ਲਓ,
ਆਹ ਦੇਖ ਬਈ ਵਾਲੀ ਘੈਂਟ।
ਹਾਂ ਫੋਨ ਫੜ ਫੜ।
ਪਰ ਪੜ੍ਹੋ ਯਾਰ YouTube ਤੇ ਵੀ ਪੜ੍ਹੋ।
ਇੱਧਰ ਲੱਤ ਇੱਧਰ ਲੱਤ।
ਕਿਉਂਕਿ ਇੱਕ ਤੁਹਾਨੂੰ ਮੈਂ ਦੱਸਦਾ ਆਪਣੇ ਪੰਜਾਬ ਨਾਲੋਂ ਬਿਹਾਰ ਦਾ ਬੰਦਾ ਸੀਗਾ ਇੱਕ, ਉਹ ਨਾ ਰੇਲਵੇ ਸਟੇਸ਼ਨ ਤੇ ਬੈਗ ਵਗੈਰਾ ਚੱਕਦਾ ਹੁੰਦਾ ਸੀਗਾ, ਜਿਵੇਂ
ਨਾ ਨਾ ਸਿੱਧਾ ਰੱਖ, ਚੱਜ ਨਾਲ ਫੋਨ ਫੜ।
ਬਠਿੰਡੇ ਦੀ ਗੱਲ ਹੀ ਆ।
ਬਠਿੰਡੇ ਦੀ ਕਿਉਂ ਆ ਯਾਰ ਉਹ ਹੀ ਮਰੀ ਜਾਂਦਾ ਗਾ।
ਹੋਰ।
ਤੇ ਬਾਹਰ ਦਾ ਬੰਦਾ ਸੀ, ਉਹ ਯੂਪੀ ਬਿਹਾਰ ਦੇ ਸੀਗਾ, ਉਹ ਕੂਲੀ ਦਾ ਕੰਮ ਕਰਦਾ ਸੀਗਾ ਤੇ ਉਹ ਬੰਦੇ ਨੇ ਉੱਥੋਂ ਦੇ ਵਾਈਫਾਈ ਨਾਲ ਸਟੇਸ਼ਨ ਦੇ ਵਾਈਫਾਈ ਆਪਦਾ ਮੋਬਾਇਲ 'ਚ ਜੋੜ ਕੇ ਤੇ ਉਹ ਬੰਦੇ ਨੇ ਆਈਏਐਸ ਆਫੀਸਰ ਬਣਿਆ ਗਾ ਉਹ ਆਈਏਐਸ ਆਫੀਸਰ ਤੇ ਆਪਣੇ ਕੋਲ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਆਪਾਂ
ਬੜਾ ਉੱਚੀ ਬੋਲ। ਹਾਂ ਹਾਂ। ਯਾਰ ਮੈਂ ਤਾਂ ਐਗਜ਼ਾਮਪਲ ਦੇਖ ਲਈ ਹੈਪੀ ਸੀਗਾ ਹਨਾ, ਹੈਪੀ ਚੰਦੇਲ, ਤੁਸੀਂ ਇੰਸਟਾਗ੍ਰਾਮ ਤੇ ਵੀ ਚੈੱਕ ਕਰ ਲਿਓ।
ਇੱਥੇ ਧੱਕੇ ਖਾ ਰਹੇ ਆ।
ਉਹ ਮੁੰਡਾ ਰੀਲਾਂ ਬਣਾਉਣ ਵਾਸਤੇ ਨਾ, ਰੀਲਾਂ ਬਣਾਉਣ ਵਾਸਤੇ ਨਾ ਆਈਫੋਨ ਲੈ ਆਇਆ।
ਆਪਣੇ ਨਾਲ ਵੀਡੀਓ 'ਚ ਵੀ
ਜਦੋਂ ਪੜ੍ਹਾਈ ਦਾ ਟਾਈਮ ਆਇਆ, ਉਦੋਂ ਵੀਰ ਕੋਲੇ ਪੈਸੇ ਹੀ ਮੁੱਕ ਗਏ।
ਕਹਿੰਦਾ ਰੀਲਾਂ ਵੀ ਨਹੀਂ ਬਣੀਆਂ।
ਹੈਂ? ਨਹੀਂ, ਰੀਲਾਂ ਵੀ ਨਹੀਂ ਬਣੀਆਂ ਕਹਿੰਦਾ ਯਾਰ।
ਉਹ ਵੀ ਨਹੀਂ ਬਣਨੀ।
ਨਹੀਂ ਕਿ ਯਾਰ ਪੜ੍ਹਨ ਵਾਸਤੇ ਆਪਾਂ ਪੈਸੇ ਲਾਉਂਦੇ ਨਹੀਂ ਹਨਾ।
ਨਹੀਂ ਯਾਰ, ਉਹ ਮੁੰਡਾ ਤਾਂ ਸਿਆਣਾ ਕਹਿੰਦੇ, ਪਰ ਗਲਤ ਉਹ ਸੋਚ
ਮੁੰਡਾ ਸਿਆਣਾ ਯਾਰ, ਬਾਕੀ
ਆਹ ਗੱਲ ਗਲਤ ਹੈ ਇਹਦੀ ਯਾਰ।
ਵੱਡੇ ਗ- ਸਿਆਣਾ ਨਹੀਂ ਸਿਆਣਾ ਨਹੀਂ
ਸਿਆਣਾ ਨੀ।
ਸਿਆਣਾ ਨਹੀਂ ਹੈਗਾ।
ਸਿਆਣਾ ਨਹੀਂ ਕਮਲਾ।
ਇਹਦੇ ਬੰਨੀ ਕਰੀ ਕੈਮਰਾ ਮਾੜਾ ਜਿਹਾ। ਹੈਪੀ ਕੀ ਦਾ ਬਲੌਗ ਦੇਖੀ ਜਾਂਦਾ ਹੋਵੇ।
ਕਮਲਾ ਮਾੜਾ ਜਿਹਾ।
ਸਿਆਣਾ ਕਮਲਾ ਕਮਲਾ।
ਆਈ ਹੈ ਬਈ ਯਾਰ, ਅਸੀਂ ਨਹੀਂ ਗਏ, ਅਸੀਂ ਤਾਂ ਅਸੀਂ ਸਪੋਰਟਸ ਦੀ ਯਾਰ ਤੂੰ ਜੇ
ਅਸੀਂ ਐਂ ਕਹਿ ਰਹੇ ਹੈਪੀ ਐ ਸਪੋਰਟ ਚ ਆ ਬੰਦੇ ਦੇ। ਵਧੀਆ ਆਪਣੇ ਨਾਲ ਕੰਮ ਕੀਤਾ ਉਹਨੇ। ਪਿਛਲੇ ਜਿਹੜੀ ਉਹਨੇ ਸਾਡੇ ਨਾਲ ਮੂਵੀ ਕੀਤੀ ਹੈ, ਸ਼ੂਟਰ ਮੂਵੀ ਕੀਤੀ ਹੈ ਨਾ, ਉਹ ਮੂਵੀ ਪੈਂਡਿੰਗ ਪਈ ਆ ਸਾਡੀ। ਤੇ ਅਸੀਂ ਹੋਰ ਵੀ ਜਿਹੜੀਆਂ ਸ਼ਾਰਟ ਮੂਵੀਆਂ ਕੀਤੀਆਂ ਉਹਦੇ ਨਾਲ।
ਤਾਂ ਹੀ ਉਹ ਪੈਂਡਿੰਗ ਪਈ ਆ ਉਹਦੇ ਲੱਛਣ ਹੀ ਹੈ ਨਹੀਂ
ਹਾਂ
ਵਾਹ ਜੀ ਵਾਹ ਵਾਹ, ਦੇਖ ਰਹੇ ਹੋ,
ਤਾਂ ਹੀ ਉਹ ਪੈਂਡਿੰਗ ਪਈ ਆ ਉਹ।
ਹਾਂ, ਸੱਚ ਆ ਨਾ ਜਿਹੜਾ, ਸੱਚ ਕਦੇ ਲੁਕਦਾ ਨਹੀਂ ਹੁੰਦਾ ਹੈ।
ਸਮਝ ਰਹੇ ਹੋ ਕੀ ਗੱਲ। ਜੀਭ ਤੇ ਆ ਜਾਂਦਾ, ਜੀਭ ਤੇ ਆ ਜਾਂਦਾ।
ਸੱਚ ਜਿਹੜਾ ਜੀਭ ਤੇ ਰਹਿੰਦਾ ਤੇ ਉਹ ਐਂ ਬੋਲਿਆ ਜਾਂਦਾ। ਹੁਣ ਕੀ ਕਰਨਾ ਤੂੰ ਓਏ?
ਬਾਬੇ ਯਾਰ ਮੈਨੂੰ ਹੁਣ ਪਰ ਬੁੱਕਾਂ ਦੀ ਪਤਾ ਕੀ ਹੋਈ ਜਾਂਦੀ ਹੈ, ਮੈਨੂੰ ਬੁੱਕਾਂ ਇੰਗਲਿਸ਼ ਇੰਗਲਿਸ਼ ਦੀ ਹੈ ਮੈਨੂੰ ਬੁੱਕਾਂ ਯਾਰ, ਇੰਗਲਿਸ਼ ਦੀਆਂ ਬੁੱਕਾਂ 'ਚ ਜਿਹੜੀ ਹੁਣ ਲੈ ਕੇ ਆਏ ਆ ਹੋ ਸਕਦਾ ਕੰਮ ਵੀ ਨਹੀਂ ਆਈ ਹੈ ਨਾ, ਸਸਤੇ ਦੇ ਚੱਕਰ 'ਚ ਲੈ ਵੀ ਲਈ, ਸਸਤੇ ਦੇ ਚੱਕਰ 'ਚ ਨਹੀਂ, ਦੋ ਕੁ ਪੈਸੇ ਦੇ ਚੱਕਰ 'ਚ, ਪਰ ਉਹ 'ਚ ਐ ਨਹੀਂ ਪਤਾ ਕੀ ਪਤਾ ਹੋਊਗੀ ਕਿ ਨਹੀਂ, ਸਿਲੇਬਸ ਨਾ ਚੇਂਜ ਹੋਵੇ।
ਨਾ ਨਾ ਹਾਂ, ਦੋ ਪੇਜ। ਬਾਕੀ ਯਾਰ ਪੜ੍ਹਾਈ ਹੈ, ਪੜ੍ਹਾਈ ਦੇ ਗਿਆਨ ਤਾਂ ਮਿਲੂ, ਉਹ ਚੋਂ ਗ੍ਰਾਮਰ ਤਾਂ ਮਿਲੂਗੀ।
ਉਹ ਗ੍ਰਾਮਰ ਨੂੰ ਕੀ ਆ ਯਾਰ, ਗ੍ਰਾਮਰ ਤਾਂ ਪਿਛਲੀ ਬੁੱਕ 'ਚ ਵੀ ਪਈ ਸੀਗੀ ਜਿਹੜੀ ਫਸਟ ਸਮੈਸਟਰ ਸੀਗਾ।
ਗੱਲ ਤਾਂ ਮੂਹਰਲੇ ਦੀ ਸੀ।
ਪਰ ਇਹ ਤੂੰ ਦੇਖਣਾ ਸੀਗਾ ਬਈ ਯਾਰ ਅਸੀਂ ਕਿਹੜਾ ਤੈਨੂੰ ਧੱਕੇ ਨਾਲ ਦਵਾਈ ਆ। ਵੀਡੀਓ 'ਚ ਦੇਖ ਲੈ ਸੀ ਇਹਨੂੰ ਕਿਹਾ ਕਿ ਲੈ ਲਓ ਹਨਾ?
ਧੱਕੇ।
ਅਸੀਂ ਅਸੀਂ ਤਾਂ ਪਿੱਛੇ ਖੜੇ ਮੈਂ ਤਾਂ ਵੀਡੀਓ ਬਣਾਈ ਜਾਂਦਾ ਸੀਗਾ।
ਲੈ ਲਓ ਨੀ। ਤੁਸੀਂ ਸਪੋਰਟ ਕਰੀ ਜਾਂਦੇ ਸੀ ਫਿਰ।
ਉਹਦਾ ਭਾਈ ਦੀ ਸਪੋਰਟ ਵੀ
vlog ਬਣਾ ਰਹੇ ਸੀ। ਲੈਣੀ ਪੈਂਦੀ ਆ ਫਿਰ।
ਲੈ ਨਾ ਬਲੌਗ 'ਚ ਆਪਾਂ ਮੁੜਿਆ ਆਉਂਦਾ ਐਡਾ ਕੀ ਚੱਕਰ ਸੀ ਯਾਰ।
ਓਏ ਅੱਗੇ ਬਥੇਰੇ ਬੁੱਕ ਆ ਤੇ ਅੱਗੇ ਵਾਧੂ ਪਏ ਸੀ।
ਪੈਸੇ ਦੀ ਕੀਮਤ ਪਤਾ ਹਨਾ ਆਪਾਂ ਨੂੰ। ਪੈਸੇ ਦੀ ਕੀਮਤ ਸਾਰਿਆਂ ਨੂੰ ਪਤਾ।
ਚੱਲ ਫਿਰ ਕੀ ਆ ਲੈਣੀ ਤਾਂ ਹੈਗੀ ਸੀ ਇੰਨੀ ਛੇਤੀ ਘਰੇ ਵਗ ਜਾਂਗੇ।
ਉਹੀ ਤਾਂ। ਚੱਲ ਕੋਈ ਨਾ ਯਾਰ, ਆਪਾਂ ਕਿਹੜਾ ਬੱਸ ਸਟੈਂਡ 'ਚ ਕੀ ਯਾਰ, ਮੈਂ
ਚਲੋ ਮਿਲਦੇ ਆ ਤੁਹਾਨੂੰ ਬੱਸ ਸਟੈਂਡ 'ਚ ਮਿਲਦੇ ਆ ਅੱਗੇ ਆ ਕੇ।
ਬੱਸ ਸਟੈਂਡ ਭੇਜ ਦੇ ਬੱਸ ਸਟੈਂਡ ਹੀ ਰਹਿਣਾ।
ਤੁਹਾਨੂੰ ਗੱਲ ਦੱਸਦਾ, ਸੁਣਾਉਣਾ ਇੱਕ ਕਹਾਣੀ। ਚਲੋ ਯਾਰ, ਠੀਕ ਆ ਫਿਰ। ਅਗਲੀ ਵੀਡੀਓ 'ਚ ਸੁਣਾਉਂਗਾ ਜੀ, ਇਹ 'ਚ ਇਹ 'ਚ ਸਾਰਾ ਕੁਝ ਸੁਣਾਤਾ ਤਾਂ।
ਅਗਲੀ ਵੀਡੀਓ ਸੁਣਾਵਾਂ ਅਗਲੇ ਬਲੌਗ 'ਚ ਅਗਲੇ ਬਲੌਗ 'ਚ।